ਹਾਂਜੀ, ਕੀ ਹਾਲ ਹੈ ਪੰਜਾਬੀਓ? ਮੈਂ ਤੁਹਾਡਾ ਆਪਣਾ ਗੈਵੀ ਬਠਿੰਡਾ। ਆਪਣਾ ਚੈਨਲ ਕੁਦਰਤ ਦੇ ਰੰਗ ਆਪਾਂ ਦੂਰੀ ਵਾਰ ਸਟਾਰਟ ਕੀਤਾ ਤੇ ਇਸ ਵਾਰ ਆਪਾਂ ਵਧੀਆ ਵਧੀਆ ਚੀਜ਼ਾਂ ਦਿਖਾਇਆ ਕਰਨੀਆਂ ਤੇ ਜ਼ਿਆਦਾਤਰ ਆਪਾਂ ਕੁਦਰਤ ਨਾਲ ਜੁੜੀ ਚੀਜ਼ ਹੀ ਦਿਖਾਵਾਂਗੇ। ਇਸ ਟਾਈਮ ਆਪਾਂ ਖੜ੍ਹੇ ਹਾਂ ਪਿੰਡ ਡੋੜ ਦੇ ਵਿੱਚ ਤੇ ਤੁਸੀਂ ਝੋਨਾ ਦੇਖ ਰਹੇ ਹੋ। ਮੀਂਹ ਦੀ ਇੱਥੇ ਬਹੁਤ ਕਮੀ ਹੈ, ਮੀਂਹ ਪਿਆ ਨਹੀਂ ਤੇ ਇੱਕ ਅੱਧਾ ਮੀਂਹ ਪੈ ਜੇ ਤਾਂ ਥੋੜ੍ਹਾ ਜਿਹਾ ਤੁਹਾਨੂੰ ਗਾਹਾਂ ਗਾਹਾਂ ਤੁਹਾਨੂੰ ਵਧੀਆ ਚੀਜ਼ ਦਿਖਾਵਾਂਗੇ। ਤੁਹਾਨੂੰ ਅੱਜ ਇੱਕ ਘੈਂਟ ਚੀਜ਼ ਜੋ ਮੈਂ ਦੋ ਸਾਲ ਪਹਿਲਾਂ ਆਇਆ ਸੀ, ਉਹ ਚੀਜ਼ ਹੈ ਨਹੀਂ ਸੀ ਤੇ ਅੱਜ ਮੇਰਾ ਦੇਖ ਕੇ ਬਹੁਤ ਮਨ ਖੁਸ਼ ਹੋਇਆ ਤੇ ਉਹ ਚੀਜ਼ ਤੁਹਾਨੂੰ ਬਾੜੇ ਗਾਂਹ ਜਾਂਦੇ ਹੋਏ ਦਿਖਾਵਾਂਗੇ। ਆਹ ਦੇਖੋ ਬਾਈ ਜੀ, ਜਵਾਰ ਖੜੀ ਹੈ ਆ। ਇਸ ਵਾਰੀ ਬਾਈ ਜੀ ਇੰਨੀ ਗਰਮੀ ਪਈ ਹੈ, ਦੇਖ ਲਓ ਮਿਰਚਾਂ ਤੇ ਕੋਈ ਵੀ ਮਿਰਚ ਮੁਰਚ ਲੱਗੀ ਨਹੀਂ। ਫਿਰ ਮੋਟਰ ਚੱਲ ਰਹੀ ਹੈ ਆਪਣੀ। ਜਵਾਰ ਦੇਖੋ ਬਾਈ ਜੀ ਕਿੰਨੀ ਵਧੀ ਪਈ ਹੈ। ਇੱਕ ਬਾਈ ਸਾਰੇ ਜਣਿਆਂ ਨੂੰ ਹੱਥ ਬੇ ਬੰਨ੍ਹ ਕੇ ਬੇਨਤੀ ਹੈ ਵੀ ਤੁਹਾਡੇ ਖੇਤ ਨਾ ਅੱਠ ਤੋਂ ਦਸ ਪੌਦੇ ਲੱਗੇ ਹੋਣੇ ਚਾਹੀਦੇ ਆ, ਜਿਵੇਂ ਦਰਖਤ ਲੱਗੇ ਹੋਣੇ ਚਾਹੀਦੇ ਆ। ਇਹਦੇ ਨਾਲ ਕੀ ਹੁੰਦਾ ਵੀ ਜਿਹੜੀ ਅੱਜ ਕੱਲ੍ਹ ਗਰਮੀ ਪੈ ਰਹੀ ਹੈ, ਇਹ ਕੁਦਰਤ ਨਾਲ ਛੇੜਛਾੜ ਕਰਕੇ ਹੀ ਐਤਕੀ ਗਰਮੀ ਬਹੁਤ ਜ਼ਿਆਦਾ ਪਈ ਹੈ। ਅਤੇ ਆਪਦੇ ਖੇਤਾਂ ਦੇ ਵਿੱਚ ਪੰਜ ਤੋਂ ਦਸ ਬੂਟੇ ਜ਼ਰੂਰ ਲਾਓ, ਕਿਉਂਕਿ ਸੜਕਾਂ ਤੋਂ ਬਹੁਤ ਜ਼ਿਆਦਾ ਪੱਟ ਦਿੱਤੇ ਜਾਂਦੇ ਆ, ਉਹਨਾਂ ਦੀ ਗਿਣਤੀ ਪੂਰੀ ਨਹੀਂ ਹੋ ਰਹੀ ਆਪਣੇ ਤੋਂ। ਅਤੇ ਵੱਧ ਤੋਂ ਵੱਧ ਖੇਤ ਬੂਟੇ ਲਾਇਆ ਕਰੋ। ਆਪਣੇ ਇੱਥੇ ਅੱਠ ਤੋਂ ਦਸ ਬੂਟੇ ਹੈਗੇ ਆ। ਆਹ ਦੇਖੋ ਬਈ, ਐਤਕੀ ਨਾ ਪਤਾ ਹੀ ਨਹੀਂ ਕੀ ਇੰਨੀ ਗਰਮੀ ਪਈ ਹੈ ਵੀ ਕੋਈ ਭੋਰਾ ਵੀ ਕੋਈ ਮਿਰਚ ਮੁਰਚ ਆਹ ਬਸ ਫੁੱਲ ਜੇ ਬਣ ਜਾਂਦੇ ਆ, ਮਿਰਚ ਨਹੀਂ ਬਣਦੀ ਇਹਦੀ। ਲਓ ਪਰੇ ਬੈਂਗਣੀ ਦੇਖ ਲਓ ਬਾਈ ਜੀ, ਜਮਾਂ ਸੁੱਕੀ ਉਹ ਖੜੀ ਆ। ਅਜੇ ਮੇਰੇ ਕੋਲੇ ਬਠਿੰਡੇ ਲੱਗੀ ਆ, ਉਹ 'ਤੇ ਬੈਂਗਣੀ ਬਹੁਤ ਲੱਗੀ ਹੈਗੀ।
ਪਨੀਰੀ ਖੜੀ ਆ ਬਈ ਹਜੇ, ਜੇ ਕਿਸੇ ਨੂੰ ਲੋੜ ਹੋਵੇ ਤਾਂ ਪਨੀਰੀ ਵੀ ਖੜੀ ਹੈਗੀ। ਆਹ ਭੋਰਾ ਵੀ ਮਿਰਚ ਨਹੀਂ, ਇੰਨੇ ਬੂਟੇ ਲਾਏ ਸੀ, ਕੋਈ ਇੱਕ ਥਾਂ ਤੇ ਵੀ ਮਿਰਚ ਹੈ ਨਹੀਂ। ਆਹ ਦੇਖੋ ਬਈ ਜੀ ਜਾਮਣਾ, ਜਿਹੜੀਆਂ ਆਪਾਂ ਬਾਜ਼ਾਰਾਂ 'ਚੋਂ ਬਹੁਤ ਮਹਿੰਗੀਆਂ ਲੈਂਦੇ ਆ, ਤੇ ਆਹ ਖਿੰਡੀਆਂ ਪਈਆਂ। ਇੱਕ ਬੂਟਾ ਕਹਿੰਦੇ ਸੱਤ ਹਜ਼ਾਰ ਤੇ ਚੜ੍ਹ ਜਾਂਦਾ ਜੇ ਤੁਹਾਡਾ ਪੂਰੇ ਫੁੱਲ ਜਾਮਣਾ ਲੱਗੀਆਂ ਹੋਈਆਂ। ਜੇ ਸੱਤ ਬੂਟੇ ਲਾ ਲਏ ਆਪਾਂ ਬਾਈ ਜੀ, ਬਹੁਤ ਕਮਾਈ ਵਾਲਾ ਸਾਧਨ ਹੈ। ਯਾਰ ਆਹ ਕੀ ਆ, ਉਹ ਇੱਥੋਂ ਥੱਲੇ ਨੂੰ ਕਿਉਂ ਜਾਈ ਜਾਂਦਾ, ਘਰ ਆ ਜਾ ਪਈ ਜਾਂਦਾ। ਆਹ ਦੇਖ ਐਡਾ ਟੋਆ ਪੈ ਗਿਆ ਹੁਣ। ਇਸ ਕਰਕੇ ਕਹਿਣਾ ਵੀ ਜੇ ਸੱਤ ਅੱਠ ਬੂਟੇ ਜਾਮਣਾ ਦੇ ਹੋਣ, ਨਾਲੇ ਤਾਂ ਕਮਾਈ ਆ ਵੀਰੇ। ਹੋਰ ਚੀਜ਼ਾਂ ਲਾਓ, ਕਿੰਨੂ ਐਰਾ ਵਗੈਰਾ। ਆਹ ਦੇਖ ਲਓ ਬੈਂਗਣੀ ਦਾ ਹਾਲ, ਇੱਥੇ ਥੋੜ੍ਹੀ ਜਿਹੀ ਠੀਕ ਹੈ ਲੱਗੀ ਵੀ ਹੈ, ਕਿਉਂਕਿ ਇੱਧਰ ਪਾਣੀ ਦੇ ਨੇੜੇ ਆ ਜਾਂਦੀ ਹੈ ਇਹ। ਤੇ ਲੋ ਬਾਈ ਜੀ, ਆਪਾਂ ਤੁਹਾਨੂੰ ਹੁਣ ਸ਼ੂਗਰ ਤੋਂ ਵਧੀਆ ਦਵਾਈ ਦੱਸਦੇ ਆਂ। ਸ਼ੂਗਰ ਦੀ ਦਵਾਈ ਆਪਣੇ ਆਹ ਦੇਖ ਲਾ, ਧਰਤੀ ਤੇ ਪਈ ਹੁੰਦੀ ਹੈ ਖੇਤਾਂ ਦੇ ਵਿੱਚ ਆਮ। ਇਹ ਜਾਮਣਾਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਤੁਸੀਂ ਸ਼ੂਗਰ ਦੀ ਦਵਾਈ ਬਣਾ ਸਕਦੇ ਹੋ ਤੇ ਪੂਰਾ ਵਧੀਆ ਰਿਜ਼ਲਟ ਆਉਂਦਾ ਇਹਦਾ। ਜੇ ਕਿਸੇ ਨੂੰ ਸ਼ੂਗਰ ਹੈ ਤਾਂ ਇਹਨਾਂ ਨੂੰ ਸੁਕਾ ਕੇ ਪਾਊਡਰ ਬਣਾ ਕੇ ਤੇ ਖਾਇਆ ਕਰੋ ਤੇ ਤੁਹਾਡਾ ਸ਼ੂਗਰ ਸ਼ਾਗਰ ਕਿਧਰੇ ਹੀ ਜਾਣਾ। ਆਪਾਂ ਐਵੇਂ ਦਵਾਈਆਂ ਖਾਈ ਜਾਂਦੇ ਹਾਂ, ਅਸਲ 'ਚ ਆਪਾਂ ਜਿਹੜੀ ਚੀਜ਼ ਖਾਣ ਵਾਲੀ ਹੁੰਦੀ ਆ ਉਹਨੂੰ ਖਾਂਦੇ ਨਹੀਂ। ਤੇ ਬਾਜ਼ਾਰਾਂ 'ਚੋਂ ਫਰੂਟ ਫਰਾਟ ਲੈਣ ਨਾਲੋਂ ਆਪਣੇ ਖੇਤ ਲਾਏ ਹੋਣ ਵਧੀਆ, ਨਾ ਤਾਂ ਵੀਰੇ ਉੱਤੇ ਰੇਹ ਸਪਰੇ ਆਪਾਂ ਨੂੰ ਪਤਾ ਹੁੰਦਾ, ਤੇ ਬਾਕੀ ਨਾਲੇ ਘਰ ਦੇ ਬੱਚੇ ਖਾਂਦੇ ਆ ਸਾਰਾ ਕੁਛ। ਤੁਹਾਨੂੰ ਮੈਂ ਗਾਹਾਂ ਵੀਡੀਓ ਦੇ ਵਿੱਚ ਦਿਖਾਊਂਗਾ, ਮੇਰੇ ਕੋਲੇ ਬਠਿੰਡੇ ਲੱਗੇ ਹੋਏ ਹੈਗੇ ਬੂਟੇ, ਵੀ ਉਹਨਾਂ ਤੇ ਕਿੰਨਾ ਕਿੰਨਾ ਫਲ ਹੈ। ਆਹ ਦੇਖ ਪੌੜੀ ਲਾ ਰੱਖੀ ਹੈ ਇਹਨਾਂ ਨੇ, ਪੰਦਰਾਂ ਨਹੀਂ ਜਮਾ ਚੜ੍ਹ ਤੱਕ ਉੱਤੋਂ ਤੋੜ ਤੋੜ ਲਿਆਉਂਦੇ ਸੀ ਤਾਜ਼ੀਆਂ। ਮੋਟਰ ਤੇ ਨਹਾਉਣ ਦਾ ਵੀ ਵੀਰੇ ਇੱਕ ਅਲੱਗ ਹੀ ਨਜ਼ਾਰਾ ਹੈ, ਬਹੁਤ ਸਵਾਦ ਆਉਂਦਾ ਮੋਟਰ ਤੇ ਨਹਾਉਣ ਦਾ ਖੁੱਲ੍ਹੇ 'ਚ।
ਗਰਮੀ ਗੁਰਮੀ ਨਹੀਂ ਲੱਗਦੀ, ਵਿੱਚ ਬਹਿ ਜਾਓ ਤੇ ਆਨੰਦ ਲਓ। ਹਾਂਜੀ, ਜਿਹੜਾ ਤੁਹਾਨੂੰ ਮੈਂ ਕਹਿੰਦਾ ਸੀ ਵੀ ਚੀਜ਼ ਦਿਖਾਊਂਗਾ, ਆਹ ਜੀ ਕੁਦਰਤ ਨਾਲ ਜੁੜੀ ਚੀਜ਼। ਜਦੋਂ ਮੈਂ ਪਿਛਲੀ ਵਾਰ ਆਇਆ ਸੀ ਬਾਈ ਜੀ, ਇਹ ਬਹੁਤ ਛੋਟੇ ਛੋਟੇ ਸੀ ਤੇ ਪਤਾ ਹੀ ਨਹੀਂ ਲੱਗਦਾ ਸੀ, ਤੇ ਹੁਣ ਸੜਕ ਤੇ ਤੁਸੀਂ ਇਹ ਹਿਸਾਬ ਲਾ ਲਓ ਪੂਰੀ ਠੰਡੀ ਠੰਡੀ ਸੜਕ ਹੋਈ ਪਈ ਹੈ ਜਿਹੜੀ ਜਾਂਦੀ ਹੈਗੀ ਡੋੜ ਤੋਂ ਬਾਂਦਰਾਂ ਨੂੰ। ਤੇ ਇਸ ਦਾ ਕ੍ਰੈਡਿਟ ਸਾਰਾ ਜਾਂਦਾ ਡੋੜ ਪਿੰਡ ਵਾਲਿਆਂ ਨੂੰ ਵੀ ਉਹਨਾਂ ਨੇ ਇੱਥੇ ਵੱਧ ਤੋਂ ਵੱਧ ਬੂਟੇ ਲਾਏ, ਤੇ ਆਪਾਂ ਸਾਰਿਆਂ ਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਆ ਬਾਈ ਜੀ। ਹੁਣ ਤੁਸੀਂ ਆਪ ਦੇਖੋ ਵੀ ਕਿੰਨੀ ਸੋਹਣੀ ਸੜਕ ਲੱਗ ਰਹੀ ਆ, ਤੇ ਐਂ ਜੀ ਕਰਦਾ ਵੀ ਇੱਥੇ ਹੀ ਮੰਜਾ ਡਾਹ ਕੇ ਪੈ ਜਾਈਏ, ਇੰਨੀ ਠੰਡੀ ਹਵਾ ਆ ਰਹੀ ਹੈਗੀ। ਪੂਰੀ ਸੜਕ ਤੇ ਗੱਲਬਾਤ ਬਣੀ ਪਈ ਹੈ। ਤੇ ਇਹ ਬੂਟੇ ਲਾਏ ਆ ਡੋੜ ਪਿੰਡ ਵਾਲਿਆਂ ਨੇ ਲਾਏ ਆ ਓਏ, ਇਹ ਡੋੜ ਪਿੰਡ ਵਾਲਿਆਂ ਨੇ ਬਾਈ ਜੀ ਇਹ ਬੂਟੇ ਲਾਏ ਆ ਤੇ ਬਹੁਤ ਸੋਹਣਾ ਕੰਮ ਕੀਤਾ ਇਹ। ਤੇ ਹੌਲੀ ਹੌਲੀ ਬਾਈ ਜੀ ਇਹ ਦਰਵਾਜ਼ਾ ਹੀ ਬਣ ਜਾਣਾ ਜਦੋਂ ਆਪਸ ਚ ਭਿੜ ਗਏ ਥੋੜ੍ਹੇ ਥੋੜ੍ਹੇ। ਇਹ ਇੱਕ ਇੱਕ ਹੋਰ ਜਗ੍ਹਾ ਤੇ ਕਹਿੰਦੇ ਦਰਵਾਜ਼ਾ ਜਿਹਾ ਬਣਦਾ ਹੁੰਦਾ, ਉਹ ਮੈਂ ਭੁੱਲ ਗਿਆ ਕਿਹੜੀ ਜਗ੍ਹਾ ਸੀ, ਤੇ ਇੱਥੇ ਵੀ ਦਰਵਾਜ਼ਾ ਬਣਨ ਲੱਗ ਜਾਣਾ ਬਹੁਤ ਜਲਦੀ। ਤੇ ਆ ਬਾਈ ਜੀ ਦੂਜਾ ਪਾਸਾ ਦਿਖਾਉਣੇ ਹੈਗੇ, ਉਹ ਬਾਂਦਰਾਂ ਤੱਕ ਲੱਗੇ ਹੋਏ ਹੈਗੇ ਪੌਦੇ। ਦੇਖੋ ਪੂਰਾ ਰੋਡ। ਪਹਿਲਾਂ ਇੱਥੋਂ ਦੀ ਕਈ ਵਾਰੀ ਮੈਂ ਦੇਖਦਾ ਸੀ ਜੇ ਕਿਸੇ ਨੇ ਤੁਰ ਕੇ ਵੀ ਜਾਣਾ ਹੁੰਦਾ ਸੀ, ਕਿਉਂਕਿ ਇੱਧਰ ਕੋਈ ਜ਼ਿਆਦਾ ਜਾਂਦੀਆਂ ਨਹੀਂ ਚੀਜ਼ਾਂ, ਤੇ ਜੇ ਬੰਦੇ ਨੇ ਤੁਰ ਕੇ ਵੀ ਜਾਣਾ ਵੀ ਜੀ ਵਧੀਆ ਆਰਾਮ ਨਾਲ ਜਾਊਗਾ, ਕਿਉਂਕਿ ਛਾਂ ਪੂਰੀ ਹੈ ਤੇ ਵਧੀਆ ਗੱਲਬਾਤ ਹੈ। ਆਹ ਦੇਖੋ ਪੌਦੇ, ਆਹ ਬਹੁਤ ਪੁਰਾਣਾ ਹੈ ਨਾ ਦਿੱਲੀ, ਕਿੰਨਾ ਸਾਲ ਹੋ ਗਿਆ ਹੋਣਾ
ਇਹ ਬਹੁਤ ਪੁਰਾਣਾ ਬੋਹੜ। ਇਹ ਤਾਂ ਮੈਨੂੰ ਲੱਗਦਾ ਹੋ ਗਿਆ ਤੀਹ ਸਾਲ।
ਇਹ ਤਾਂ ਯਾਰ, ਮੈਨੂੰ ਤੀਹ ਸਾਲ ਤਾਂ ਮੈਨੂੰ ਹੀ ਦੇਖਦੇ ਨੂੰ ਹੋ ਗਏ।
ਜ਼ਿਆਦੇ ਹੋ ਗਿਆ।
ਇਹ ਘੱਟੋ ਘੱਟ ਬਾਈ ਪੰਜਾਹ ਪੰਜਾਹ ਸਾਲ ਦਾ ਹੋਊਗਾ ਮੇਰੇ ਹਿਸਾਬ ਨਾਲ, ਚਾਲੀ ਸਾਲ ਦਾ ਤਾਂ ਪੱਕਾ ਹੀ ਆ ਜੀ, ਕਿਉਂਕਿ ਤੀਹ ਸਾਲ ਤਾਂ ਮੈਨੂੰ ਹੋ ਗਏ ਬਾਈ ਇਹਨੂੰ ਦੇਖਦੇ ਨੂੰ।
ਚਾਲੀ ਸਾਲ ਦਾ ਹੈਗਾ। ਬਹੁਤ ਪੁਰਾਣਾ ਬੋਹੜ ਹੈ।
ਹੂੰ ਤੇ ਇਹਦੇ ਥੱਲੇ ਨਾ ਨਜ਼ਾਰਾ ਹੀ ਆ ਬਾਈ ਜੀ।
ਦੋ ਆ ਇਹ। ਦੋ ਆ।
ਹੂੰ ਇੱਕ ਆ ਸੀ, ਇੱਕ ਦੋ ਆ ਇੱਥੇ।
ਇੱਕ ਆਹ ਨਲਕਾ ਹੁੰਦਾ ਬਹੁਤ ਪੁਰਾਣਾ।
ਆਹ ਦੇਖੋ, ਤੇ ਬੋਹੜ ਦੇ ਨਾ ਆਪਾਂ ਤਸਵੀਰਾਂ ਜਿਹੀਆਂ ਬਣਦੀਆਂ ਹੁੰਦੀਆਂ ਕਈ ਵਾਰੀ, ਤੁਸੀਂ ਦੇਖਿਆ ਕਰੋ ਜੜਾਂ 'ਚ।
ਹਾਂ ਹਾਂ।
ਹੁਣ ਇੱਥੋਂ ਜਿਹੜਾ ਕਲਾਕਾਰ ਬੰਦਾ ਨਾ, ਉਹ ਇੱਥੋਂ ਮੂਰਤੀਆਂ ਲੱਭ ਲੂਗਾ।
ਹੂੰ।
ਆਹ ਦੇਖੋ, ਆਹ ਚੀਜ਼ ਬਹੁਤ ਘੈਂਟ ਹੁੰਦੀ ਆ ਬੋਹੜ ਦੀ।
ਬਣ ਜਾਂਦੀ ਹੁੰਦੀ ਹੈ।
ਆਹ ਥੱਲੋਂ ਵੀ ਦੇਖੋ ਬਾਈ ਜੀ, ਐਂ ਲੱਗਦਾ ਵੀ ਯਾਰ ਬਹੁਤ ਵਧੀਆ ਚੀਜ਼ ਬਣਾਈ ਆ ਰੱਬ ਨੇ।
ਉਹ ਦਾੜੀ ਹੈ ਬੋਹੜ ਦੀ।
ਹੂੰ ਆਹ ਦੇਖ ਇਧਰੋਂ ਦਾੜੀ ਆ ਗਈ।
ਆਹ ਦੇ ਇੱਥੇ ਕਿੰਨੀਆਂ ਮੂਰਤੀਆਂ ਹੀ ਬਣਦੀਆਂ ਬਾਈ, ਆਪਾਂ ਨੂੰ ਹਜੇ ਸਮਝ ਨਹੀਂ ਆਉਂਦਾ। ਜੇ ਕੋਈ ਆਪਾਂ ਨੂੰ ਦਿਖਾ ਦੇ ਇੱਥੇ ਆਹ ਚੀਜ਼ ਬਣਦੀ ਆ, ਫਿਰ ਆਪਣੇ ਨੌਲੇਜ 'ਚ ਵੀ ਆ ਜਾਂਦੀ ਆ। ਹੁਣ ਆਹ ਜਿਹੜਾ ਇਹ ਲੱਗਦਾ ਪੁਰਾਤਨ ਕਾਲ ਦੀ ਚੀਜ਼ ਬਣ ਰਹੀ ਹੋਵੇ।
ਨਲਕਾ ਚਾਲੂ ਆ ਸਾਡਾ ਜੀ, ਨਲਕਾ ਬਹੁਤ
ਨਲਕਾ ਇਹਦੇ 'ਚ ਡੰਡੀ ਤਾਂ ਪਵਾ ਦਿਓ ਯਾਰ,
ਚੱਲਦਾ। ਹੁਣ ਪਾਣੀ ਡੂੰਘਾ
ਨਾ ਚੱਕਦਾ ਨਹੀਂ ਨਲਕਾ ਵੀਰੇ।
ਨਾ ਥੋੜਾ। ਉਦੋਂ ਦਾ ਨਲਕਾ ਲੱਗਿਆ ਜਦੋਂ ਦੇ ਬੋਹੜ
ਇਹ ਨਲਕਾ ਵੀ ਬਾਈ ਜਲਦੀ ਚਲਾਵਾਂਗੇ, ਇਹਨੂੰ ਪੈਸੇ ਪੂਸੇ ਪਾ ਕੇ ਨਾ ਆਹ ਨਲਕਾ ਚੱਲਦਾ ਕਰਾਂਗੇ ਅਸੀਂ ਜਲਦੀ।
ਚੱਲ ਪੈਂਦਾ, ਚੱਲ ਸਕਦਾ ਪਰ
ਤੇ ਹਾਂਜੀ ਬਾਈ ਜੀ, ਆਪਣੇ ਘਰੇ ਵੀ ਬਹੁਤ ਲੱਗੇ ਆ ਪੇੜ,
ਐਤਕੀ ਤਾਂ ਭੈਣ ਠੰਡ ਹੀ ਨਹੀਂ ਹੋਈ।
ਪੰਛੀ ਤਾਂ ਆਪਣੇ ਇੱਧਰ ਹੀ ਲੱਗੇ ਆ। ਤੇ ਇੱਕ ਤੁਹਾਨੂੰ ਬੂਟਾ ਹੋਰ ਦਿਖਾਉਣਾ ਹੈ ਕਿ ਗਾਹਾਂ ਚੱਲ ਕੇ। ਬੇਰੀ ਚੱਕਤੀ ਓਏ, ਇੱਥੇ ਬੇਰੀ ਲੱਗੀ ਹੁੰਦੀ ਸੀ ਬਾਈ, ਬਹੁਤ ਬੇਰ ਲੱਗਦੇ ਸੀ। ਪੰਜ ਬੂਟੇ ਤਾਂ ਆਪਣੇ ਇੱਥੇ ਘਰੇ ਲੱਗੇ ਆ, ਇੱਥੇ ਹੋਰ ਲਾਉਣੇ ਆ ਹਜੇ। ਇੱਕ ਤੁਹਾਨੂੰ ਬੂਟਾ ਵਧੀਆ ਦਿਖਾਉਣਾ ਮੈਂ। ਆਹ ਫੁੱਲ ਆ ਗਏ। ਤੇ ਲਾਸਟ ਤੇ ਬਾਈ ਹੁਣ ਤੁਹਾਨੂੰ ਇੱਕ ਬੂਟਾ ਆਪਾਂ ਦਿਖਾਉਣੇ ਆ ਹੋਰ, ਜਿਹੜਾ ਆਪਾਂ ਉਹ ਵੀ ਲਾਇਆ ਹੋਇਆ। ਆਹ ਬੂਟਾ ਬਾਈ ਜੀ, ਇਹਦੀ ਦੇਖ ਰੇਖ ਹੁਣ ਆਪਾਂ ਕਰਨੀ ਹੈਗੀ, ਇਹਨਾਂ ਤੋਂ ਇਹ ਚੱਲਿਆ ਨਹੀਂ। ਇਹ ਸ਼ੂਗਰ ਦਾ ਬੂਟਾ ਜੀ। ਇਹ ਤੁਹਾਨੂੰ ਪੰਦਰਾਂ ਦਿਨਾਂ ਬਾਅਦ ਤੁਸੀਂ ਦੇਖੋਗੇ, ਇਹ ਪੂਰਾ ਵਧੀਆ ਬਣਾ ਦੂੰਗਾ ਮੈਂ ਇਹਨੂੰ। ਤੇ ਇਸੇ ਦੇ ਨਾਲ ਬਾਈ ਜੀ, ਕੁਦਰਤ ਦੇ ਰੰਗ ਦੇਖਣ ਵਾਲੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਣੇ ਲਾਈਕ ਕਮੈਂਟ ਸ਼ੇਅਰ ਕਰਦੇ ਰਿਹਾ ਕਰੋ। ਹੁਣ ਆਪਾਂ ਬਹੁਤ ਵਧੀਆ ਵੀਡੀਓ ਬਣਾਉਣੀ ਆ ਗਾਹਾਂ ਗਾਹਾਂ।